ਹਾਂਜੀ ਪਿਆਰੇ ਵਿਦਿਆਰਥੀਓ, ਉਮੀਦ ਹੈ ਵੀ ਤੁਸੀਂ ਪਹਿਲਾ ਪਾਰਟ ਦੇਖ ਲਿਆ ਹੋਊਗਾ, ਜਿਹਦੇ ਵਿੱਚ ਆਪਾਂ ਨੇ ਇੱਕ ਇੱਕ ਅੰਕ ਵਾਲੇ 30 ਪ੍ਰਸ਼ਨਾਂ ਦਾ ਸੋਲੂਸ਼ਨ ਕੀਤਾ ਸੀ। ਅੱਜ ਆਪਾਂ ਦੂਜਾ ਪਾਰਟ ਕਰਾਂਗੇ, ਜਿਹਦੇ ਵਿੱਚ ਆਪਾਂ ਅੱਗੇ ਦੋ ਦੋ ਅੰਕਾਂ ਵਾਲੇ, ਚਾਰ ਚਾਰ ਅੰਕਾਂ ਵਾਲੇ ਪ੍ਰਸ਼ਨ ਦੇਖਾਂਗੇ। ਤੇ ਜੇ ਬਾਈ ਚਾਂਸ ਤੁਸੀਂ ਸਬਸਕ੍ਰਾਈਬ ਵਗੈਰਾ ਨਹੀਂ ਕੀਤਾ ਤਾਂ ਉਹ ਜ਼ਰੂਰ ਕਰ ਲਿਓ, ਕਿਉਂਕਿ ਜਿਵੇਂ ਜਿਵੇਂ ਆਪਾਂ ਪੇਪਰ ਪਾਈ ਜਾਂਦੇ ਆ, ਤੁਹਾਨੂੰ ਨਾਲ ਦੀ ਨਾਲ ਨੋਟੀਫਿਕੇਸ਼ਨ ਮਿਲਦੇ ਜਾਇਆ ਕਰਨਗੇ। ਪਹਿਲੇ ਹੀ ਸਵਾਲ ਆਪਣੇ ਕੋਲੇ 0.6 ਦੇ ਉੱਪਰ ਬਾਰ ਲੱਗੀ ਵੀ, ਉਹਨੂੰ p ਬਟੇ q ਦੇ ਰੂਪ 'ਚ ਦਰਸਾਉਣਾ। ਤਾਂ ਇਹਨੂੰ ਪਹਿਲਾਂ x ਮੰਨ ਲੈਣਾ, ਚਾਹੇ ਲਿਖੋ ਜਾਂ ਨਾ ਲਿਖੋ, ਬਸ x ਬਰਾਬਰ 0.6 ਬਾਰ ਲਿਖ ਦਿਓ। ਹੁਣ ਉਹਨੂੰ 10 ਨਾਲ ਕਰ ਦਿਓ ਗੁਣਾ, 10 ਨਾਲ ਗੁਣਾ ਕਰਕੇ, ਕਿਉਂਕਿ 2 ਨੰਬਰ ਦਾ ਹੀ ਹੈ, ਜੇ ਇੰਨਾ ਵੀ ਨਹੀਂ ਲਿਖੂਗੇ, ਸਿੱਧੀ ਗੁਣਾ ਕਰ ਦੋਗੇ ਤਾਂ ਵੀ ਕੋਈ ਦਿੱਕਤ ਨਹੀਂ। ਇਹ ਤੁਹਾਡੇ 1 ਨੰਬਰ ਹੈ, 10 ਨਾਲ ਗੁਣਾ ਕਰਤੀ 10x। ਬੱਚੇ ਕਹਿੰਦੇ 10 ਨਾਲ ਗੁਣਾ ਕਿਉਂ ਕੀਤੀ? ਕਿਉਂਕਿ ਦੇਖੋ, 0 ਤੋਂ ਬਾਅਦ ਜਦੋਂ ਪੁਆਇੰਟ ਲੱਗਿਆ ਤਾਂ ਉਦੋਂ ਮਗਰ ਕਿੰਨੇ ਅੱਖਰ ਨੇ? ਸਿਰਫ ਇੱਕੋ ਹੀ ਅੰਕ ਹੈ, ਜਿਹਦੇ ਉੱਤੇ ਕੀ ਲੱਗਿਆ ਹੋਇਆ? ਬਾਰ ਲੱਗਿਆ ਹੋਇਆ, ਜਿੱਥੇ ਮੈਂਨੇ ਐਰੋ ਬਣਾਇਆ ਸੀ ਨਹੀਂ। ਤਾਂ ਉਹਨੂੰ ਆਪਾਂ ਅੱਗੇ ਲੈਣ 10 ਨਾਲ ਗੁਣਾ ਕਰਦਾ ਕਿੰਨਾ ਬਣ ਜੂ? 6.6 ਬਾਰ। ਬਾਰ ਦਾ ਮਤਲਬ ਹੁੰਦਾ ਬਾਰ-ਬਾਰ ਜਿਹੜੀ ਚੀਜ਼ ਰਿਪੀਟ ਹੁੰਦੀ ਹੈ। ਜਿਵੇਂ ਆਕਾਸ਼ ਦੇ ਵਿੱਚ ਲੱਖਾਂ ਆਪਣੇ ਕੋਲ ਤਾਰੇ ਨੇ, ਤੇ ਉਹਨਾਂ ਤਾਰਿਆਂ 'ਚੋਂ ਆਪਾਂ ਇੱਕ ਤਾਰਾ ਤੋੜ ਦਈਏ ਤਾਂ ਗਿਣਤੀ 'ਚ ਫਰਕ ਨਹੀਂ ਪੈਂਦਾ। ਇਸ ਤਰ੍ਹਾਂ ਉਰੇ ਵੀ ਜੇ 6 ਬਾਰ ਸੀ ਤਾਂ 6 ਬਾਰ 'ਚ ਇੱਕ ਛੀਕਾ ਮੂਹਰੇ ਆ ਗਿਆ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਹੁਣ 2 ਦੇ ਵਿੱਚ 1 ਘਟਾ ਦਿਓ, 2 ਘਟਾਓ 1। ਹੁਣ 10 ਚੋਂ 1 ਕੱਢੀਏ, ਕਿੰਨੇ ਬਚ ਗਏ? 9x। 6 ਦੇ ਵਿੱਚੋਂ 0 ਕੱਢੀਏ 6, 6 ਬਾਰ ਚੋਂ 6 ਬਾਰ ਕੱਢੀਏ ਖਤਮ। ਤਾਂ 9x ਬਰਾਬਰ ਕਿੰਨਾ ਆ ਗਿਆ? 6 ਦੇ। ਤਾਂ x ਬਰਾਬਰ ਕਿੰਨਾ ਆ ਗਿਆ? 6 ਬਟੇ 9। ਘਟਾ ਦਿਓ, 2 ਬਟੇ 3। ਤਾਂ x ਕਿੰਨਾ ਸੀ ਆਪਣਾ? 0.6 ਬਾਰ। ਤਾਂ 0.6 ਬਾਰ ਬਰਾਬਰ x ਬਰਾਬਰ ਹੈ 2 ਬਟੇ 3। ਤਾਂ ਇਹ ਆਪਣਾ ਆ ਗਿਆ ਆਨਸਰ 2 ਬਟੇ 3। ਕਲੀਅਰ ਹੈ? ਚੱਲੀਏ ਅੱਗੇ। ਠੀਕ ਹੈ ਬੇਟਾ। ਅਗਲਾ ਸਵਾਲ ਆਪਣੇ ਕੋਲ ਚਿੱਤਰ ਬਣਿਆ ਹੋਇਆ। ਕਈ ਬੱਚੇ ਕਹਿੰਦੇ ਅੰਗਰੇਜ਼ੀ ਮੀਡੀਅਮ ਚ ਆ ਬੇਟਾ, ਨੀਚੇ ਅੰਗਰੇਜ਼ੀ ਮੀਡੀਅਮ ਚ ਪਏ ਨੇ। ਚਿੱਤਰ ਬਣਿਆ ਹੋਇਆ ਜਿਹਦੇ ਵਿੱਚ AOC ਜੋੜ BOE, AOC ਜੋੜ BOE, total ਕਿੰਨਾ ਗਾ? 70। ਤਾਂ ਆਪਣੇ ਤੋਂ ਪੁੱਛਿਆ ਕੀ ਹੈ? ਕਹਿੰਦੇ ਆ ਜਿਹੜਾ ਗ੍ਰੀਨ ਵਾਲਾ ਕੋਣ ਹੈ, ਜਿਹਦਾ ਨਾਮ ਹੈ COE, ਕਿੰਨਾ ਹੋਵੇਗਾ? ਅਸਲ ਵਿੱਚ ਕੀ ਹੈ, ਜਿਹੜਾ BOD ਦੇ ਰੱਖਿਆ ਹੈ, ਆਹ ਵਾਲਾ 40, ਇਹ ਆਪਾਂ ਨੂੰ ਕਨਫਿਊਜ਼ ਕਰ ਰਿਹਾ ਹੈ ਕੱਢਣ 'ਚ। ਇਹਨੂੰ ਭੁੱਲ ਜਾਓ, ਮੰਨ ਲਓ ਦਿੱਤਾ ਹੀ ਨਹੀਂਗਾ। ਹੁਣ ਦੇਖੋ, ਲਾਲ ਵਾਲੇ ਦੋਨਾਂ ਦਾ ਕੋਣਾ ਜੋੜ ਕਿੰਨਾ ਹੈ? 70। ਤੇ ਆਹ ਪੂਰਾ ਕੋਣ ਕਿੰਨੇ ਦਾ ਹੈ? ਇਹ ਤਾਂ ਮੈਨੂੰ ਦੱਸਣ ਦੀ ਲੋੜ ਨਹੀਂ, 180 ਦਾ। ਕਲੀਅਰ ਹੀ ਹੈ। ਕੋਣ AOC ਜੋੜ ਕੋਣ BOE ਜੋੜ ਗ੍ਰੀਨ ਵਾਲਾ, ਜਿਹਦਾ ਨਾਮ ਹੈ COE, ਤਿੰਨਾਂ ਦਾ ਜੋੜ ਕਿੰਨਾ? 180। ਕਾਰਨ ਕੀ ਹੈ? ਇਹ ਲੀਨੀਅਰ ਪੇਅਰ ਹੈ, ਰੇਖੀ ਕੋਣ ਨੇ, ਇੱਕੋ ਲਾਈਨ ਦੇ ਉੱਤੇ ਬਣੇ ਕੋਣ ਨੇ। ਇੱਦਾਂ ਲਾਈਨ ਬਣੀ ਵੀ ਹੈ, ਇਹਦੇ ਤੇ ਜੇ ਆਪਾਂ ਇੱਦਾਂ ਜਿਹੜਾ ਵੀ ਕੋਣ ਬਣਾਵਾਂਗੇ, ਸਾਰਾ 180 ਆਪਣੇ ਕੋਲ ਹੁੰਦਾ। ਤਾਂ ਪਹਿਲੇ ਦੋ ਦਾ ਜੋੜ ਕਿੰਨਾ ਹੈ? 70 ਜੋੜ COE ਬਰਾਬਰ 180। ਤਾਂ ਕੱਲਾ COE ਕਿੰਨਾ ਬਚ ਗਿਆ? 180 ਘਟਾਓ 70 ਬਰਾਬਰ 110। ਇੰਨਾ ਹੀ ਆਪਣਾ ਆਨਸਰ। ਤਾਂ ਜਿਹੜਾ ਮਗਰ ਹਰੇ ਰੰਗ ਦਾ ਕੋਣ ਬਚਿਆ ਸੀ, ਉਹ ਕਿੰਨਾ ਬਚ ਗਿਆ? 110। ਦੁਬਾਰਾ ਸਮਝ ਲਓ, ਆਹ ਦੋਨੋਂ 70 ਨੇ, ਜੁੜ ਕੇ ਦੋ ਕੋਣ, ਤਾਂ ਆਹ ਵਾਲਾ ਕੋਣ ਕਿੰਨੇ ਦਾ ਬਚਿਆ? ਟੋਟਲ 180, 180 ਚ 70 ਘਟਾ ਦਿਓ, 110। ਥੋੜਾ ਹੱਲ ਆਪਾਂ ਨੂੰ ਵੱਧ ਲਿਖਣਾ ਪੈਂਦਾ, ਇਸ ਕਰਕੇ ਮੈਂ ਤੁਹਾਨੂੰ ਹੱਲ ਵੀ ਕਰਕੇ ਦਿਖਾਤਾ। ਹੁਣ ਐਂਗਲ ਆਫ ਏ ਕੁਆਡਰੀਲੇਟਰਲ, ਚਤੁਰਭੁਜ ਹੈ, ਉਹਦਾ ਇੱਕ ਕੋਣ 75, ਦੂਜਾ 90, ਤੀਜਾ 75, ਤਾਂ ਕਹਿੰਦੇ ਚੌਥਾ ਕੋਣ ਕਿੰਨੇ ਦਾ? ਹੁਣ ਆਪਾਂ ਨੂੰ ਪਤਾ ਕੋਈ ਵੀ ਚਤੁਰਭੁਜ ਹੈ, ਉਹਦੇ ਚਾਰੇ ਕੋਣਾਂ ਜੋੜ ਕੇ ਨਾ 360, ਉਹਦੇ ਵਿੱਚੋਂ ਤਿੰਨੇ ਘਟਾ ਦਿਓ, ਆਪ ਹੀ ਪਿੱਛੇ ਕੀ ਬਚ ਗਿਆ? ਚੌਥਾ ਕੋਣ, ਫੋਰਥ ਐਂਗਲ। ਤਾਂ 360 ਚੋਂ ਟੋਟਲ ਕਿੰਨੇ ਘਟਾਉਣੇ? 240। ਕੋਈ 75 75 150 ਹੁੰਦੇ, 90, 240 ਘਟਾ ਕੇ ਕਿੰਨਾ ਬਚ ਗਿਆ? 120। ਬਸ ਇਹ ਆਪਣਾ ਆਨਸਰ ਹੈ। ਇੰਨਾ ਕੁ ਕੰਮ ਹੈ, ਤੁਹਾਡੇ ਦੋ ਅੰਕ ਪੱਕੇ ਨੇ। Total surface area of a hemisphere. ਹੁਣ ਦੇਖੋ, ਟੋਟਲ ਆ ਗਿਆ। ਮੈਂ ਪਹਿਲਾਂ ਤੁਹਾਨੂੰ ਪਹਿਲੇ ਪਾਰਟ 'ਚ ਦੱਸਿਆ ਸੀ ਵੀ ਜੇ ਟੋਟਲ ਆ ਜੇ ਤਾਂ ਕੀ ਕਰਨਾ, ਉਹਦਾ ਫਾਰਮੂਲਾ ਕੀ ਹੁੰਦਾ। ਹੈਮੀਸਫੀਅਰ, ਹੈਮੀਸਫੀਅਰ ਤੋਂ ਬਾਅਦ ਅਰਧ ਗੋਲਾ ਗਾ, ਉਹਦੀ ਕੁੱਲ ਸਤ੍ਹਾ ਦਾ ਖੇਤਰਫਲ ਆਪਾਂ ਨੇ ਕੱਢਣਾ ਤੇ ਅਰਧ ਵਿਆਸ ਕਿੰਨਾ ਹੈ? 10 ਸੈਂਟੀਮੀਟਰ। ਆਰ ਬਰਾਬਰ ਹੈ 10 ਸੈਂਟੀਮੀਟਰ। ਕੁੱਲ ਖੇਤਰਫਲ, ਕੁੱਲ ਸਤ੍ਹਾ ਦਾ ਖੇਤਰਫਲ, ਇਹਦਾ ਸੂਤਰ ਹੁੰਦਾ ਬੇਟਾ 3 ਪਾਈ ਆਰ ਦੀ 2। ਤਾਂ 3 ਪਾਈ ਦਾ ਮੁੱਲ ਕੀ ਲੈਣਾ, ਆਪਾਂ ਥੋੜਾ ਸੋਚ ਲੈਂਦੇ ਹਾਂ। ਆਰ ਕਿੰਨਾ ਹੈ? 10 ਗੁਣਾ 10। ਜਦੋਂ ਆਰ 10 ਹੈ ਤਾਂ ਪਾਈ ਦਾ ਮੁੱਲ ਆਪਾਂ ਲਵਾਂਗੇ 3.14, ਕਿਉਂਕਿ ਪਾਈ ਦੇ ਮੁੱਲ ਦੋ ਲੈ ਸਕਦੇ ਹਾਂ, ਜਾਂ 22/7 ਜਾਂ 3.14। ਕੋਈ ਬੱਚਾ ਕਹਿੰਦਾ ਜੀ ਮੈਂ 22/7 ਲਿਖਦਾ, ਲਿਖ ਦਿਓ ਬੇਟਾ, ਕੋਈ ਦਿੱਕਤ ਨਹੀਂ, ਆਨਸਰ ਉਸ ਹਿਸਾਬ ਨਾਲ ਆਜੂ। ਉਰੇ ਪੁਆਇੰਟ ਤੋਂ ਬਾਅਦ ਦੋ ਅੱਖਰ ਨੇ, ਇੱਥੇ 1 0 1 0, ਤਾਂ ਪੁਆਇੰਟ ਤੁਹਾਡਾ ਦੋ ਪਿੱਛੇ ਨੂੰ ਹਟ ਕੇ ਸੱਜੇ ਨੂੰ ਜਾ ਕੇ ਕਿੰਨਾ ਬਣ ਗਿਆ? 314। ਨਾ ਸਮਝ ਲੱਗੇ ਕੋਈ ਚੱਕਰ ਨਹੀਂ, ਤੁਸੀਂ ਸਾਰਿਆਂ ਦੀ ਗੁਣਾ ਕਰ ਦਿਓ, ਤਾਂ ਗੁਣਾ ਆ ਗਿਆ 942। ਜਿਨ੍ਹਾਂ ਨੂੰ ਨਹੀਂ ਪਤਾ ਲੱਗਿਆ ਉਹ ਇਦਾਂ ਕਰ ਸਕਦੇ ਨੇ। ਮੰਨ ਲਓ ਨਹੀਂ ਸਮਝ ਲੱਗਿਆ, 3 ਨੂੰ 3.14 ਨਾਲ ਗੁਣਾ ਕੀਤਾ 9.42, ਮਗਰ ਆ ਗਿਆ ਦੋ ਜ਼ੀਰੋਆਂ। ਹੁਣ ਪੁਆਇੰਟ ਕਿੰਨੇ ਛੱਡ ਕੇ ਲਾਉਣਾ ਸੀ? 0 ਤੇ। ਤਾਂ ਵੀ ਤੁਹਾਡਾ ਆਨਸਰ 942 ਹੀ ਆਉਣਾ ਸੀ। ਇਹ ਸਿਰਫ ਉਹਨਾਂ ਬੱਚਿਆਂ ਵਾਸਤੇ ਜਿਹੜਾ ਸਰਕਲ 'ਚ ਕੀਤਾ ਜਿਨ੍ਹਾਂ ਨੂੰ ਇਦਾਂ ਨਹੀਂ ਪਤਾ ਲੱਗਦਾ। ਅਦਰਵਾਈਜ਼ ਮੈਨੂੰ ਪਤਾ ਵੀ ਤੁਸੀਂ ਕਾਫੀ ਹੁਸ਼ਿਆਰ ਹੋ, ਕਾਫੀ ਪੇਪਰ ਦੇਖੀ ਬੈਠੇ ਹੋ, ਤੁਹਾਨੂੰ ਸਮਝ ਲੱਗ ਗਿਆ। ਠੀਕ ਹੈ ਬੇਟਾ, ਇਹਦੀ ਆਪਾਂ ਨੂੰ ਲੋੜ ਨਹੀਂ ਹੈਗੀ। ਅੱਗੇ ਆਪਣੇ ਕੋਲ ਚਾਰ ਚਾਰ ਅੰਕਾਂ ਵਾਲੇ ਪ੍ਰਸ਼ਨ ਚੱਲ ਪਏ। ਇਹਦੇ 'ਚ ਆਪਣਾ ਪਹਿਲਾ ਹੀ ਸਵਾਲ ਹੈ, ਸਮੀਕਰਨ 4x ਜੋੜ 3y ਬਰਾਬਰ 12 ਦੇ ਕੋਈ ਚਾਰ ਹੱਲ ਲਿਖਣੇ ਨੇ। ਕੋਈ ਇਹਦੇ ਵਿੱਚ ਬਹੁਤ ਸੌਖਾ ਹੁੰਦਾ ਇਹ ਵਾਲਾ ਸਵਾਲ ਤਾਂ, ਬਸ ਇਦਾਂ ਤੁਸੀਂ ਇੱਕ ਡੱਬਾ ਬਣਾ ਲੈਣਾ ਆਪਦੇ ਕੋਲ। ਚਾਰ ਪੁੱਛੇ, ਚਾਰ ਲੈਣਾ, ਵਿਚਾਲੇ ਖਿੱਚ ਦਿਓ। ਆ x ਹੈ, ਆ y ਹੈ। X ਦਾ ਮੁੱਲ ਇਹਦੇ ਵਿੱਚ ਭਰਦੇ ਜਾਓ, ਤੁਹਾਡਾ y ਦਾ ਮੁੱਲ ਨਿਕਲਦਾ ਜਾਣਾ। ਜਿਵੇਂ ਮੈਂ x ਦਾ ਮੁੱਲ ਭਰਦਾ 0, ਤਾਂ 4 ਗੁਣਾ 0 ਜੋੜ 3y ਬਰਾਬਰ ਹੈ 12। ਤਾਂ 4 ਗੁਣਾ 0 ਤੋਂ 0 ਹੁੰਦਾ, 3y ਬਰਾਬਰ ਕਿੰਨਾ ਹੋ ਗਿਆ? 12। ਤਾਂ y ਬਰਾਬਰ ਕਿੰਨਾ ਹੋ ਗਿਆ? 12 ਵੰਡੇ 3 ਬਰਾਬਰ ਹੈ 4। ਤਾਂ y ਦਾ ਮੁੱਲ ਕਿੰਨਾ ਹੋ ਗਿਆ? 4। ਕਲੀਅਰ ਹੈ ਬੇਟਾ? ਇੱਕ ਵਾਰੀ ਮੈਨੂੰ ਇਰੇਜ਼ ਕਰ ਦਿੰਦਾ। ਬਿਲਕੁਲ ਇਸੇ ਢੰਗ ਨਾਲ ਤੁਸੀਂ ਇਹ ਬਾਕੀ ਵੀ ਸਾਰੇ ਵੈਲਿਊ ਕੱਢ ਲੈਣੇ। ਹੁਣ ਜੇ x ਦਾ ਮੁੱਲ ਮੈਂ 1 ਭਰਦਾ ਤਾਂ 4 1 4 ਜੋੜ 3y ਬਰਾਬਰ ਹੈ 12। ਤਾਂ 3y ਕਿੰਨਾ ਰਹਿ ਗਿਆ? 12 ਘਟਾਓ 4, ਤਾਂ 3y ਬਰਾਬਰ ਹੈ 8, ਤਾਂ y ਬਰਾਬਰ ਹੈ 8 ਬਟੇ 3। ਕਈ ਬੱਚੇ ਕਹਿੰਦੇ ਬਟਿਆਂ ਜਾ ਕੇ, ਬੇਟਾ ਆਪਾਂ ਤੋਂ ਤਾਂ ਸੋਲਿਊਸ਼ਨ ਹੀ ਪੁੱਛੇ ਨੇ। ਇਸ ਤਰ੍ਹਾਂ ਜੇ 2 ਭਰ ਦੂੰਗਾ ਤਾਂ ਤੁਹਾਡਾ ਆਨਸਰ ਆ ਜਾਊਗਾ 4 ਬਟੇ 3। ਜੇ 3 ਭਰ ਦਾਂਗੇ ਤਾਂ ਆਨਸਰ ਕਿੰਨਾ ਆ ਜਾਊਗਾ? 0। X ਦਾ ਮੁੱਲ ਚੇਂਜ ਕਰਦੇ ਜਾਓ, ਤੁਹਾਡਾ y ਦਾ ਮੁੱਲ ਨਾਲ ਨਾਲ ਹੀ ਆਉਂਦਾ ਜਾਣਾ। ਤੇ ਤੁਹਾਡੇ ਚਾਰ ਸੋਲਿਊਸ਼ਨ ਨਿਕਲੇ, 1, 2, 3, 4। ਲਿਖਣ ਦੀ ਲੋੜ ਨਹੀਂ, ਬਸ ਸਿਰਫ ਡੱਬੀ ਦੇ ਵਿੱਚ ਆਪਾਂ ਕਰਦੇ ਨੇ। ਕਲੀਅਰ? ਓਕੇ। ਕਹਿੰਦੇ AD, ਪਹਿਲੇ ਇੱਧਰ ਰਕਮ ਦੇਖ ਲਓ, ਸਕਰੀਨਸ਼ਾਟ ਲਿਆ ਕਰੋ। AD ਤੇ BC ਆਪਸ ਵਿੱਚ ਕੀ ਨੇ? ਬਰਾਬਰ ਨੇ, ਨਾਲੇ ਪਰਪੈਂਡੀਕੂਲਰ ਨੇ। ਕਿਹੜੀ ਲਾਈਨ ਤੇ? AB ਤੇ। ਤਾਂ ਸ਼ੋਅ ਕਰਨਾ ਵੀ ਜਿਹੜੀ CD line ਹੈ ਉਹ AB ਨੂੰ ਕੀ ਕਰਦੀ ਹੈ? ਬਾਈਸੈਕਟ ਕਰਦੀ ਹੈ। ਜਿਹੜੀ CD line ਆ ਉਹ ਕਿਹਨੂੰ ਬਾਈਸੈਕਟ ਕਰਦੀ ਹੈ? AB ਨੂੰ ਦੋ ਭਾਗਾਂ 'ਚ ਵੰਡਦੀ ਹੈ। ਕੋਈ ਚੱਕਰ ਹੀ ਨਹੀਂ, ਆਪਾਂ ਹੁਣੀ ਕਰ ਲੈਂਦੇ 2 ਮਿੰਟ 'ਚ। ਦੇਖੋ, ਆ ਇਹਦੇ ਬਰਾਬਰ ਹੈ, ਆਹ ਵਾਲਾ ਕੋਣ ਤੇ ਆਹ ਵਾਲਾ ਕੋਣ ਕੀ ਹੈ? 90 ਦੇ। ਬਸ ਇੰਨਾ ਹੀ ਕੰਮ ਹੈ। ਇੱਕ ਤਿਕੋਣ ਉੱਤੇ ਹੈ, ਇੱਕ ਤਿਕੋਣ ਨੀਚੇ ਹੈ। ਤਾਂ ਤਿਕੋਣ ਲਿਖ ਦਿਓ AOD ਅਤੇ ਦੂਜੀ ਕਿਹੜੀ ਤਿਕੋਣ ਹੈ? ਉੱਪਰ ਵਾਲੀ BOC ਵਿੱਚ। ਦੋਨੇ ਤਿਕੋਣਾਂ 'ਚ ਲਿਖ ਲਿਆ। AOD 'ਚ BC AD ਬਰਾਬਰ ਕਿਹਦੇ ਹੈ? BC ਦੇ। ਇਹ ਕੀ ਹੈ? ਗਿਵਨ ਹੈ, ਦਿੱਤਾ ਆਪਾਂ ਨੂੰ।
ਤੇ ਦੂਜਾ ਦੇਖੋ ਕੋਣ B, ਪਹਿਲਾਂ ਆਪਾਂ ਕੋਣ A ਨੀਚੇ ਵਾਲੀ ਚ ਬਰਾਬਰ ਕਿਹਦੇ? ਕੋਣ B ਦੇ। ਇਹ ਕੀ ਹੈ? 90 ਡਿਗਰੀ, ਇਹ ਵੀ ਦਿੱਤਾ ਹੀ ਵੀ ਆਪਾਂ ਨੂੰ। ਇਹਦੇ ਨਾਲ ਨਾਲ ਇੱਕ ਮੈਂ ਉਹ ਤੁਸੀਂ ਨਾਮ ਪੂਰਾ ਲਿਖ ਸਕਦੇ, ਮੈਂ ਇਹਦਾ ਨਾਮ ਦਿੱਤਾ 1 ਨੰਬਰ, ਉੱਪਰਲੇ ਦਾ ਨਾਮ ਦਿੱਤਾ 2 ਨੰਬਰ। ਕੋਣ 1 ਬਰਾਬਰ ਹੈ ਕੋਣ 2 ਦੇ। ਇਹਦਾ ਕਾਰਨ ਕੀ ਹੈ? ਸਿਖਰ ਸਨਮੁਖ। ਪੰਜਾਬੀ ਦੇ ਵਿੱਚ ਆਪਾਂ ਕਹਿੰਦੇ ਵਰਟੀਕਲ ਆਪੋਜ਼ਿਟ। ਜੇ ਦੋ ਲਾਈਨਾਂ ਇੱਦਾਂ ਕੱਟਦੀਆਂ ਹੋਣ ਤਾਂ ਆਹਮੋ ਸਾਹਮਣੇ ਕੋਣ ਕੀ ਹੁੰਦੇ ਨੇ? ਬਰਾਬਰ ਹੁੰਦੇ ਨੇ। ਠੀਕ ਹੈ, ਤਾਂ ਹੁਣ ਆਪਣੇ ਕੋਲ ਤਿੰਨ ਚੀਜ਼ਾਂ ਹੋ ਗਈਆਂ, ਇਸ ਲਈ ਕਿਹੜਾ ਨਿਯਮ ਲੱਗ ਗਿਆ? RHS ਨਿਯਮ ਅਨੁਸਾਰ। ਤੇ ਨਿਯਮ ਕੀ ਕਹਿੰਦਾ ਗਾ? ਤਿਕੋਣ AOD, ਹੁਣ ਮੈਂ ਜਿਹੜਾ ਚਿੰਨ੍ਹ ਵਰਤੂੰਗਾ ਕਿਹਦਾ ਗਾ? ਸਰਵੰਗ ਸਮਤਾ ਦਾ। ਕਿਹਦੇ ਬਰਾਬਰ ਹੈ? ਤਿਕੋਣ BOC ਦੇ ਬਰਾਬਰ। ਪਾ ਕੇ ਉੱਤੇ ਹੋੜਾ ਜਿਹਾ ਲਾ ਦੇਣਾ। AOD ਸਰਵੰਗ ਸਮ ਕਿਹਦੇ ਆ? ਕੰਗਰੂਐਂਟ ਤਿਕੋਣ BOC ਦੇ। ਹੁਣ ਜੇ ਦੋਨੇ ਤਿਕੋਣਾਂ, ਇਹਨੂੰ ਸਕਰੀਨਸ਼ਾਟ ਲੈ ਲਓ, ਦੋਨੇ ਤਿਕੋਣਾਂ ਸਮਰੂਪ ਹੋ ਗਈਆਂ, ਸੌਰੀ, ਸਰਵੰਗ ਸਮ ਹੋ ਗਈਆਂ। ਸਰਵੰਗ ਸਮ ਦਾ ਮਤਲਬ ਆ ਤੇ ਆ ਆਪਸ ਵਿੱਚ ਕੀ ਹੋ ਗਈਆਂ? ਬਰਾਬਰ ਹੋ ਗਈਆਂ। ਤਾਂ ਆ ਵੀ ਇਹਦੇ ਕੀ ਹੋ ਗਿਆ? ਬਰਾਬਰ। ਇਸ ਲਈ OA ਬਰਾਬਰ ਹੈ OB। ਇਸ ਲਈ CD AB ਨੂੰ ਸਮਦੁਭਾਜਿਤ ਕਰਦਾ ਹੈ। ਅੰਗਰੇਜ਼ੀ ਵਾਲਾ ਤਾਂ ਸਿੱਧੇ ਲਿਖਦੇ, ਹੈਂਸ ਪ੍ਰੂਵਡ, ਹੈਂਸ ਪ੍ਰੂਵਡ। ਬੜਾ ਸੌਖਾ ਸੀ। ਠੀਕ ਹੈ, ਅਗਲਾ ਇਹਦੇ ਚ ਦੋ ਪਾਰਟ ਨੇ ਬੇਟਾ, ਜਿਹਦੇ ਚ ਦੋ ਪਾਰਟ ਹੋਣ ਦੋਨੇ ਹੀ ਕਰ ਦਿਆ ਕਰੋ। ਕਿਸੇ ਸਮਦੋਭੁਜੀ ਤਿਕੋਣ ਦੀਆਂ ਬਰਾਬਰ ਭੁਜਾਵਾਂ ਦੇ ਸਨਮੁਖ ਕੋਣ ਬਰਾਬਰ ਹੁੰਦੇ ਨੇ। Angle opposite to equal side of an isosceles triangle are equal. ਇਹਦੇ ਵਿੱਚ ਹਲਕਾ ਜਿਹਾ ਬਸ ਕੀ ਕਰਨਾ, ਇੱਕ ਮੈਂ ਵੈਸੇ ਪਹਿਲਾਂ ਵੀ ਉਹਦੀ ਵੀਡੀਓ 'ਚ ਕਰਵਾਇਆ ਹੋਇਆ। ਆਹ ਮੰਨ ਲਓ ਇੱਕ ਤਿਕੋਣ ਹੈ ABC, ਜਿਹਦੇ ਵਿੱਚ ਆ ਦੋਨੇ ਭੁਜਾਵਾਂ ਬਰਾਬਰ ਨੇ, AB ਬਰਾਬਰ ਹੈ AC। ਠੀਕ ਹੈ, ਇਸੇ ਕਰਕੇ ਮੈਂ ਇਹਦੇ ਆਲੇ ਦੁਆਲੇ ਲਾਈਨਾਂ ਵੀ ਲਾਤੀਆਂ। ਤਾਂ ਆਪਾਂ ਕੀ ਸਿੱਧ ਕਰਨਾ ਵੀ ਜਿਹੜਾ ਕੋਣ B ਹੈ ਤੇ ਕੋਣ C ਨੇ, ਇਹਨਾਂ ਦੇ ਸਨਮੁਖ ਨੇ ਆਪਸ ਵਿੱਚ ਕੀ ਨੇ? ਬਰਾਬਰ ਨੇ। AB ਦੇ ਸਾਹਮਣੇ C ਹੈ ਤੇ AC ਦੇ ਸਾਹਮਣੇ ਕੋਣ B ਆਪਸ ਵਿੱਚ ਬਰਾਬਰ ਆਪਾਂ ਨੇ ਸਿੱਧ ਕਰਨੇ ਨੇ। ਤੇ ਇਹਦੇ 'ਚ ਕੀ ਕਰਨਾ? ਹਲਕੀ ਜਿਹੀ ਇੱਕ ਰਚਨਾ ਕਰ ਦੇਣੀ ਹੈ। ਰਚਨਾ ਕੀ ਕਰਨੀ ਹੈ? ਕੋਣ A ਦਾ ਕੀ ਕਰ ਲੈਣਾ ਆਪਾਂ ਨੇ? ਸਮਦੁਭਾਜਕ ਲੈ ਲੈਣਾ। ਸਮਦੁਭਾਜਕ ਦਾ ਮਤਲਬ ਵੀ ਕੋਣ A ਦੇ ਦੋ ਹਿੱਸੇ ਇਦਾਂ ਦੇ ਕਰੇ ਵੀ ਇੱਕ ਤੇ ਬਰਾਬਰ ਦੋ ਹੋ ਜੇ। ਬਸ ਸ਼ਕਲ ਤੁਸੀਂ ਇਦਾਂ ਦੀ ਬਣਾ ਦੇਣੀ ਹੈ, ਜਿੱਥੇ ਮਿਲਿਆ ਉਹਦਾ ਨਾਮ ਰੱਖ ਦੇਣਾ D। ਰਚਨਾ AD, ਕੋਣ A ਦਾ ਸਮਦੁਭਾਜਕ ਖਿੱਚੋ।
ਲਓ, AD ਦਾ AD ਇਦਾਂ ਦੀ ਖਿੱਚਣੀ ਹੈ ਵੀ ਕੋਣ A ਦਾ ਕੀ ਹੋ ਜੇ, ਬਰਾਬਰ ਬਰਾਬਰ ਦੋ ਹਿੱਸੇ ਹੋ ਜਾਣ। ਹੁਣ ਅੱਗੇ ਆਪਣਾ ਕੀ ਹੈ? ਸਬੂਤ। ਤਾਂ ਸਬੂਤ ਦੇ ਵਿੱਚ ਉਹੀ ਦੋ ਤਿਕੋਣਾਂ ਆਪਣੇ ਕੋਲ ਬਣ ਗਈਆਂ। ਕਿਹੜੀ ਕਿਹੜੀ? ਤਿਕੋਣ ABD ਉਰਲੀ ਅਤੇ ਦੂਜੀ ਕਿਹੜੀ ਹੈ? ਤਿਕੋਣ ADC। AB ਬਰਾਬਰ ਹੈ AC, ਇਹ ਤਾਂ ਆਪਾਂ ਨੂੰ ਦਿੱਤਾ ਹੀ ਹੈ, ਗਿਵਨ। 1 ਬਰਾਬਰ 2 ਦੇ ਕੋਣ, ਇਹ ਕੀ ਆਪਣੀ ਰਚਨਾ, ਕੰਸਟਰਕਸ਼ਨ। ਤੇ AD ਭੁਜਾ ਦੋਨਾਂ 'ਚ ਜਿਹੜੀ ਹਰੀ ਵਾਲੀ ਹੈ, ਗ੍ਰੀਨ ਜੀ, ਦੋਨਾਂ 'ਚ ਇਹਨੂੰ ਬੋਲਦੇ ਆਪਾਂ ਕਾਮਨ ਸਾਈਡ, ਸਾਂਝੀ। ਹੁਣ ਜੇ ਦੋ ਤਿਕੋਣਾਂ ਆਪਸ 'ਚ ਆਪਾਂ ਨੂੰ ਪਤਾ ਬਰਾਬਰ ਹੋ ਜਾਂਦੀ ਹੈ, ਸਰਵੰਗਸਮ ਹੋ ਜਾਂਦੀਆਂ, ਜਦੋਂ ਉਹਨਾਂ ਦੇ ਦੋ ਭੁਜਾਵਾਂ ਤੇ ਇੱਕ ਕੋਣ ਬਰਾਬਰ ਹੋਵੇ। ਇਸ ਲਈ ਤਿਕੋਣ ABD ਸਰਵੰਗਸਮ ਹੈ ਕਿਹਦੇ? ਤਿਕੋਣ ADC। ਨਿਯਮ ਕਿਹੜਾ ਲਿਖ ਦੇਣਾ? ASAS। ਬਸ ਸਿੱਧੇ ਹੀ ਬਰੈਕਟ ਚੱਲੇਗਾ, SAS। Clear ਹੋ ਗਿਆ? ਹੁਣ ਜੇ ਤਿਕੋਣਾਂ ਸਰਵੰਗਸਮ ਨੇ, ਅੱਗੇ ਲਿਖ ਦੇਣਾ, ਇਸ ਲਈ ਕੋਣ B ਬਰਾਬਰ ਹੈ ਕੋਣ C ਦੇ, ਜੋ ਕਿ ਸਿੱਧ ਕਰਨਾ ਹੈ। ਐਨੇ ਕੰਮ ਹੈ। ਠੀਕ ਹੈ, ਚੱਲੀਏ ਅੱਗੇ। ਅੱਗੇ ਚਿੱਤਰ ਦੇ ਵਿੱਚ ਆਪਾਂ ਨੇ B ਦੇ ਨਿਰਦੇਸ਼ਾਂਕ, C ਦੇ ਨਿਰਦੇਸ਼ਾਂਕ ਦਿਖਾਉਣੇ ਨੇ। ਲਓ ਜੀ, ਪਹਿਲਾਂ B ਦੇ ਦੇਖੀਏ। B ਕਿੱਥੇ ਨਜ਼ਰ ਆ ਰਿਹਾ ਹੈ? ਆ ਪਿਆ ਜੀ B। B ਦੇ ਨਿਰਦੇਸ਼ਾਂਕ ਪੁੱਛੇ ਨੇ। ਪਹਿਲਾਂ B ਦੇ X ਵਾਲਾ ਪਾਸਾ ਦੇਖ ਲਓ, ਇੱਧਰ ਨੂੰ ਕਿੱਥੇ ਆ ਰਿਹਾ ਆਪਾਂ, ਤੇ ਨੀਚੇ ਕਿੰਨਾ ਨਜ਼ਰ ਆ ਰਿਹਾ ਆਪਾਂ ਨੂੰ? ਥੋੜ੍ਹਾ ਜਿਹਾ ਹਲਕਾ ਗਾ ਵੈਸੇ, ਘਟਾਓ 5 ਲਿਖਿਆ ਹੋਇਆ। ਕਿੰਨਾ ਲਿਖਿਆ ਹੋਇਆ? ਘਟਾਓ 5। ਹਮੇਸ਼ਾ ਪਹਿਲਾਂ X ਵਾਲਾ ਦੇਖਣਾ, ਫਿਰ ਉੱਪਰ ਨੂੰ ਦੇਖਣਾ। ਉੱਪਰ ਨੂੰ ਕਿੰਨਾ ਲਿਖਿਆ ਹੋਇਆ? 2। ਤਾਂ B ਦੇ ਨਿਰਦੇਸ਼ਾਂਕ ਕਿੰਨੇ ਹੋ ਗਏ? ਘਟਾਓ 5, 2। ਫਿਰ ਆਪਣੇ ਤੋਂ ਪੁੱਛੇ ਜੀ C ਦੇ। ਹੁਣ C ਲੱਭ ਲਓ ਕਿੱਥੇ ਹੈ। ਲਓ ਜੀ, C C C ਆ ਪਿਆ C। ਤਾਂ C ਦੇ ਨਿਰਦੇਸ਼ਾਂਕ ਕਿੰਨੇ ਨੇ? ਪਹਿਲਾਂ X ਵੱਲ ਨੂੰ ਦੇਖੋ, ਇਹਦੇ ਉੱਪਰ ਨੂੰ ਜਮਾ ਇੱਥੋਂ ਪਤਾ ਲੱਗ ਜੂ ਤੁਹਾਨੂੰ ਕਿੰਨਾ ਗਾ, 5। ਫਿਰ ਆਪਾਂ ਦੇਖੋ ਇੱਧਰ ਨੂੰ ਕਿੰਨਾ ਗਾ, ਘਟਾਓ 5। ਤਾਂ ਇਹ ਹੋ ਗਿਆ 5 ਕੌਮਾ ਘਟਾਓ 5, 5 ਕੌਮਾ ਘਟਾਓ 5। ਉਸ ਤੋਂ ਬਾਅਦ ਆਪਾਂ ਅਗਲੇ ਦੇਖੀਏ, ਅੱਗੇ ਕੀ ਪੁੱਛਿਆ ਆਪਣੇ ਤੋਂ।
ਨਿਰਦੇਸ਼ ਅੰਕ ਘਟਾਓ 3 ਕੌਮਾ ਘਟਾਓ 5, 2 ਕੌਮਾ ਘਟਾਓ 4, ਘਟਾਓ 3 ਕੌਮਾ ਘਟਾਓ 5, 2 ਕੌਮਾ ਘਟਾਓ 4 ਕਿਹੜੇ ਨੇ? ਹੁਣ 3 ਕੌਮਾ ਘਟਾਓ 5 ਲੱਭੋ ਕਿੱਥੇ ਹੈ? 3 ਆ ਸੀ, ਫਿਰ ਘਟਾਓ 5 ਆ ਸੀ। ਤਾਂ ਇਹਨਾਂ ਨੂੰ ਕਿਹੜਾ ਪੁਆਇੰਟ ਮਿਲਾਉਂਦਾ? ਜਿੱਥੇ ਮੈਂ ਸਰਕਲ ਕੀਤਾ, ਐਰੋ ਲਾਇਆ, ਕੀ ਨਾਮ ਹੈ? ਈ। ਕਿਹੜਾ ਪੁਆਇੰਟ ਹੈ? ਈ। ਹੁਣ 2 ਕੌਮਾ ਘਟਾਓ 4, 2 ਆ ਸੀ, ਐਕਸ ਵਾਲੀ ਲਾਈਨ ਤੇ ਦੇਖਣਾ ਪਹਿਲਾਂ, ਫਿਰ ਵਾਈ ਵਾਲੀ ਤੇ ਦੇਖਣਾ, ਘਟਾਓ 4। ਇਹਨਾਂ ਦੋਨਾਂ ਨੂੰ ਜੇ ਮਿਲਾਈਏ ਤਾਂ ਕਿੱਥੇ ਮਿਲਦਾ? ਇੱਥੇ। ਇੱਥੇ ਕੀ ਨਜ਼ਰ ਆ ਰਿਹਾ ਮੈਨੂੰ? ਜੀ। ਕਿਹੜਾ ਪੁਆਇੰਟ ਨਜ਼ਰ ਆ ਰਿਹਾ? ਜੀ। ਤਾਂ ਈ ਹੈਗਾ ਘਟਾਓ 3 ਕੌਮਾ ਘਟਾਓ 5, ਜੀ ਹੈਗਾ 2 ਕੌਮਾ ਘਟਾਓ 4। ਤਾਂ ਤੁਹਾਡਾ ਜੇ ਆਪਾਂ ਇਹਦੀ ਆਨਸਰਾਂ ਦੀ ਗੱਲ ਕਰੀਏ, ਉਹਦੇ ਆ ਗਿਆ ਘਟਾਓ 5 ਕੌਮਾ 2, 5 ਕੌਮਾ ਘਟਾਓ 5, ਉਰੇ ਆ ਗਿਆ ਤੁਹਾਡਾ ਈ, ਉਰੇ ਆ ਗਿਆ ਜੀ। ਠੀਕ ਹੈ, ਇੰਨੇ ਹੀ ਕੰਮ ਹੈ ਆਪਣੇ ਕੋਲ। ਅਗਲਾ ਸਵਾਲ ਇਹ ਵੀ ਬੜੇ ਵਾਰੀ ਮੈਂ ਤੁਹਾਨੂੰ ਕਰਾਇਆ ਹੈਗਾ, ਜਿਹੜੇ ਬੱਚੇ ਆਪਣੇ ਨਾਲ ਪਰਮਾਨੈਂਟ ਜੁੜੇ ਹੋਏ ਨੇ, ਕੋਈ ਇੱਕ ਵਾਰੀ ਨਹੀਂ ਕਰਾਇਆ। ਆਪਣੇ ਤੋਂ ਪੁੱਛਿਆ BDC, BDC ਆਹ ਵਾਲਾ, ਇਹ ਵਾਲਾ ਸਿੱਧਾ ਨਹੀਂ ਨਿਕਲਦਾ ਬੇਟਾ, ਦੋਨੋਂ ਕੋਣ ਆਪਸ ਵਿੱਚ ਬਰਾਬਰ ਨੇ, ਧਿਆਨ ਰੱਖਿਓ। ਤਾਂ ਆਪਾਂ ਪਹਿਲਾਂ ਕੋਣ A ਕੱਢ ਲੈਂਦੇ ਹਾਂ, ਕੋਣ A ਜੋੜ ਕੋਣ ABC। ਮੈਂ ਤੁਹਾਨੂੰ ਸਮਝਾਉਣਾ ਕਿਵੇਂ। ACB ਬਰਾਬਰ 180 ਕਿਉਂ ਬਰਾਬਰ ਹੋਇਆ? ਦੇਖੋ, ਜਿਹੜੀ ਮੈਂ ਲਾਲ ਰੰਗ ਦੀ ਤਿਕੋਣ ਬਣਾਈ ਹੈ, ਇਹਦੇ ਤਿੰਨੇ ਕੋਣ ਨੇ। ਇਹ ਤੁਸੀਂ ਇਹਨੂੰ ਪੂਰਾ ਨਹੀਂ ਲਿਖਣਾ ਤਾਂ ਵੀ ਲਿਖ ਸਕਦੇ BAC, ਜਿਹਨੂੰ ਮੈਂ A ਲਿਖਿਆ ਦਾ ਪੂਰਾ ਨਾਮ ਹੈ BAC। ਇਹ ਸ਼ਾਰਟਕਟ ਲਿਖਿਆ, ਤੁਸੀਂ ਸ਼ਾਰਟਕਟ ਲਿਖ ਸਕਦੇ ਹੋ, ਕੋਈ ਦਿੱਕਤ ਨਹੀਂ। ਠੀਕ ਹੈ, ਤਾਂ ਕੋਣ A, ਹੁਣ ABC ਕਿੰਨਾ ਗਾ? 69। ACB ਕਿੰਨਾ ਹੈ? 31, 180। ਤਾਂ ਕੋਣ A ਕਿੰਨੇ ਦੇ ਬਰਾਬਰ ਆ ਗਿਆ? 180 ਘਟਾਓ 69 ਘਟਾਓ 31, ਤੇ ਜੇ ਦੋਨਾਂ ਨੂੰ ਘਟਾ ਦੇ ਕਿੰਨਾ ਬਚ ਜੂਗਾ ਮੇਰੇ ਕੋਲੇ? 80। ਤਾਂ ਕੋਣ A ਕਿੰਨੇ ਦਾ ਆ ਗਿਆ ਮੇਰੇ ਕੋਲੇ? 80 ਡਿਗਰੀ ਦਾ। ਇਹਨੂੰ ਤੁਸੀਂ ਸਕਰੀਨਸ਼ਾਟ ਲੈ ਲਓ। ਹੁਣ ਕੋਣ D ਪੁੱਛਿਆ ਉਹਨਾਂ ਨੇ ਕਿੰਨਾ ਹੈ? D ਦਾ ਪੂਰਾ ਨਾਮ ਲਿਖ ਰੱਖਿਆ BDC, ਇਹ ਬਰਾਬਰ ਕਿਹਦੇ ਹੈ? ਕੋਣ A ਦੇ ਬਰਾਬਰ ਹੈ 80। ਇਹਦਾ ਕਾਰਨ ਕੀ ਹੈ? ਲਿਖ ਸਕਦੇ ਹੋ ਚੱਕਰੀ ਸਿੱਧੇ ਔਰ ਇੱਕੋ ਖੰਡ ਵਿੱਚ ਬਣੇ ਕੋਣ, ਇੱਕੋ ਖੰਡ ਵਿੱਚ ਬਣੇ ਕੋਣ। ਠੀਕ ਹੈ, ਤਾਂ ਇਸ ਤਰ੍ਹਾਂ ਆਪਣਾ ਆ ਗਿਆ। ਦੇਖੋ, ਇਹਨਾਂ ਦੋਨਾਂ ਦੀ ਹੈਲਪ ਦੇ ਨਾਲ ਆਹ ਵਾਲਾ ਕੋਣ ਨਿਕਲਿਆ 80 ਦਾ, ਇਹਦੀ ਹੈਲਪ ਦੇ ਨਾਲ ਆਹ ਵਾਲਾ ਕੋਣ ਨਿਕਲਿਆ 80 ਦਾ, ਜਿਹੜਾ ਕਿ ਆਪਾਂ ਨੂੰ ਪੁੱਛਿਆ ਸੀ। ਕਲੀਅਰ ਹੈ? ਇੱਕੋ ਖੰਡ ਵਿੱਚ ਬਣੇ ਕੋਣ ਕੀ ਹੁੰਦੇ ਨੇ? ਬਰਾਬਰ ਹੁੰਦੇ ਨੇ। ਆਪਾਂ ਇੱਕ ਇੱਕ ਅੰਕਾਂ ਵਾਲੇ ਸਵਾਲਾਂ ਦੇ ਵਿੱਚ ਕੀਤਾ ਵੀ ਸੀ।
ਅਗਲਾ ਸਵਾਲ ਆਪਣੇ ਕੋਲੇ 12ਵਾਂ। ਵੈਸੇ ਵੀਡੀਓ ਤਾਂ ਕਾਫੀ ਲੈਂਥੀ, ਚਲੋ 12ਵਾਂ ਆਪਾਂ ਕਰ ਲੈਂਦੇ ਹਾਂ, 13ਵਾਂ ਆਪਾਂ ਨੈਕਸਟ ਪਾਰਟ 'ਚ ਕਰ ਲਾਂਗੇ। ਇੱਕ ਤਿਕੋਣ ਦੀਆਂ ਭੁਜਾਵਾਂ ਨੇ 12, 17 ਤੇ 25 ਰੇਸ਼ੋ ਦਿੱਤੀ ਹੈ ਆਪਾਂ ਨੂੰ, ਤੇ ਪਰਿਮਾਪ ਕਿੰਨਾ? 540। ਪੁੱਛਿਆ ਕੀ ਹੈ? ਏਰੀਆ। ਅੰਗਰੇਜ਼ੀ ਮੀਡੀਅਮ 'ਚ ਦੇਖ ਸਕਦੇ ਹਾਂ। ਸਾਈਡ ਦੀ ਰੇਸ਼ੋ ਦੇਤੀ, ਪੈਰੀਮੀਟਰ ਦੇਤਾ, ਕੀ ਪੁੱਛ ਲਿਆ? ਏਰੀਆ। ਕਿਹੜਾ ਫਾਰਮੂਲਾ ਲੱਗੂ? ਦੇਖਦੇ ਸਾਰ ਹੀ ਧਿਆਨ ਚ ਆ ਜਾਂਦਾ ਵੀ ਹੀਰੋ ਫਾਰਮੂਲਾ ਲੱਗੂ। ਪਹਿਲਾਂ ਭੁਜਾਵਾਂ ਤਾਂ ਕੱਢ ਲਈਏ। ਤਾਂ ਭੁਜਾਵਾਂ ਨੂੰ ਕੀ ਮੰਨ ਲਾਂਗੇ? ਅਜਿਊਮ, ਮੰਨ ਲਓ ਭੁਜਾਵਾਂ। ਜਦੋਂ ਰੇਸ਼ੋ ਦਿੱਤੀ ਹੁੰਦੀ ਹੈ ਤਾਂ ਨਾਲ x ਲਾ ਦਿਓ, 12x, 17x ਤੇ 25x, ਜਿੰਨਾ ਲਿਖਿਆ ਨਾਲ x ਲਾ ਦਿਓ। ਹੁਣ ਪੈਰੀਮੀਟਰ ਕਿੰਨਾ ਹੈ? 540। ਇਸ ਲਈ 12x ਜੋੜ 17x ਜੋੜ 25x ਬਰਾਬਰ ਹੈ 540। ਇਹ ਤਾਂ ਮੈਂ ਸਾਰਾ ਹਟਾਉਣਾ, 12 ਤੇ 17 29 ਤੇ 25 54x ਬਰਾਬਰ ਹੈ 540। ਤਾਂ x ਕਿਹਦੇ ਬਰਾਬਰ ਆ ਗਿਆ? 10 ਦੇ। ਤਾਂ x ਦਾ ਮੁੱਲ ਕਿੰਨਾ ਆ ਗਿਆ? 10। ਮੈਂ ਥੋੜਾ ਫਾਸਟ ਹੋ ਗਿਆ, ਕਾਰਨ ਕੀ ਹੈ? ਬਹੁਤ ਵਾਰੀ ਸਵਾਲ ਕਰਾਤਾ। ਤਾਂ x ਬਰਾਬਰ 10। ਜੇ ਤੁਸੀਂ ਪੁਰਾਣੀਆਂ ਵੀਡੀਓ ਮੇਰੇ ਸਾਰੀਆਂ ਦੇਖੋ, ਤੁਹਾਨੂੰ ਪਤਾ ਲੱਗ ਜੂ, ਘੱਟੋ ਘੱਟ ਇਹ ਮੇਰੇ ਚੈਨਲ ਦੇ ਉੱਤੇ 8-10 ਵਾਰੀ ਸਵਾਲ ਕਰਾਇਆ ਹੋਇਆ। ਤਾਂ ਇਸ ਲਈ ਭੁਜਾਵਾਂ ਕਿੰਨੀਆਂ ਕਿੰਨੀਆਂ ਹੋ ਗਈਆਂ? ਪਹਿਲੀ ਭੁਜਾ ਕਿੰਨਾ ਸੀ? 12x 120, ਦੂਜੀ 17x 170, ਤੀਜੀ 250। ਤੇ S ਕੀ ਹੁੰਦਾ? ਪਰਿਮਾਪ ਬਟੇ 2, 270। ਹੁਣ ਆਪਾਂ ਨੂੰ ਕੀ ਪੁੱਛਿਆ? ਖੇਤਰਫਲ। ਖੇਤਰਫਲ ਦਾ ਸੂਤਰ ਕੀ ਹੁੰਦਾ? S, S ਘਟਾਓ A, S ਘਟਾਓ B, S ਘਟਾਓ C। S ਮਤਲਬ 270 ਗੁਣਾ, ਹੁਣ 270 ਚੋਂ ਪਹਿਲੀ ਭੁਜਾ ਯਾਨੀ ਕਿ 120 ਘਟਾ ਦਿਓ, ਸਿੱਧੇ ਹੀ ਲਿਖ ਦਿਓ 150। S ਚੋਂ ਦੂਜੀ ਭੁਜਾ ਘਟਾ ਦਿਓ 170, ਯਾਨੀ ਕਿ 270 ਚ 170 ਕੱਢੇ ਕਿੰਨਾ ਆ ਗਿਆ? 100। ਫਿਰ ਤੀਜੀ ਭੁਜਾ 250 ਘਟਾ ਦਿਓ, ਕਿੰਨੇ ਬਚ ਗਏ? 20। ਕਈ ਬੱਚੇ ਕਹਿੰਦੇ ਅਸੀਂ ਵੀ ਡਾਇਰੈਕਟ ਘਟਾਉਣੇ ਆ। ਬੇਟਾ, ਘਟਾ ਸਕਦੇ ਹੋ, ਕੋਈ ਦਿੱਕਤ ਨਹੀਂ। ਤੁਸੀਂ ਲਿਖ ਕੇ ਘਟਾਉਣਾ ਤਾਂ ਇੱਕ ਸਟੈਪ ਤੁਹਾਡਾ ਬਚ ਜਾਊਗਾ, ਲਿਖ ਕੇ ਘਟਾ ਸਕਦੇ ਹੋ। 4 ਨੰਬਰ ਦਾ ਸਵਾਲ ਇੰਨਾ ਜ਼ਿਆਦਾ ਨਹੀਂ ਦੇਖਣ ਦੀ ਲੋੜ ਹੈਗੀ, ਸਾਰਿਆਂ ਦੇ ਮਗਰ ਜ਼ੀਰੋ ਲੱਗੀ ਵੀ ਹੈ। ਸਾਰੀਆਂ 0 0 0 0 ਜੇ ਲਿਖੀਏ ਤਾਂ ਕਿੰਨਾ ਬਣ ਗਿਆ? 27 ਗੁਣਾ 10, ਹਨਾ? ਇਦਾਂ ਲਿਖਣ ਲੱਗਾਂਗੇ ਤਾਂ 10 ਕੈ ਵਾਰੀ ਆਜੂ? 4 ਵਾਰੀ। 4 ਵਾਰੀ 10 ਦਾ ਮਤਲਬ ਹੈ ਬਾਹਰ ਕਿੰਨਾ ਲਿਖ ਦੋ? ਸਿੱਧਾ ਹੀ 100। ਤਾਂ ਪਿੱਛੇ ਕਿੰਨਾ ਬਚ ਗਿਆ? 27 ਗੁਣਾ 15 ਗੁਣਾ 10 ਗੁਣਾ 2। 27 ਗੁਣਾ 15 ਗੁਣਾ 10 ਗੁਣਾ 2। ਸਭ ਦੇ ਮਗਰ ਦੀ ਜ਼ੀਰੋ ਨੂੰ ਮੈਂ ਹਟਾਤਾ ਤੇ ਬਾਹਰ ਕਿੰਨਾ ਕੱਢ ਲਿਆ? 100।
ਤਾਂ ਇਸ ਤੋਂ ਬਾਅਦ ਤੁਸੀਂ ਦੇਖੋਗੇ, ਇਹਨੂੰ ਮੈਂ ਦੁਬਾਰੇ ਲਿਖਦਾ ਇੱਕ ਵਾਰੀ, ਤੁਸੀਂ ਕਾਪੀ ਤੇ ਨੋਟ ਕਰ ਲਿਓ, ਠੀਕ ਹੈ? ਲਿਖਦਾ 100, ਅੰਦਰ ਕਿੰਨਾ ਲਿਖਿਆ ਸੀ? 27 ਗੁਣਾ 15 ਗੁਣਾ 10 ਗੁਣਾ 2। ਤਾਂ 27 ਕਿੰਨਾ ਹੁੰਦਾ? 3 ਗੁਣਾ 3 ਗੁਣਾ 3, ਤੀਓ ਤੀਓ 9, 9 ਤੀਆ 27। 15 ਕੀ ਹੁੰਦਾ? 3 5 15। 10 ਕੀ ਹੁੰਦਾ? 5 ਦੂਣੀ 10। ਤੇ ਮਗਰ ਕਿੰਨਾ ਗਾ? ਤਾਂ ਹਟ ਗਿਆ ਸੀ ਪਹਿਲਾਂ, ਮੈਂ ਦੁਬਾਰੇ ਲਿਖਤਾ, ਠੀਕ ਹੈ? ਤਾਂ ਆਪਣੇ ਕੋਲ ਦੇਖੋ, ਦੋ ਤੀਏ ਦਾ ਇੱਕ ਜੋਟਾ, ਫਿਰ ਦੋ ਤੀਏ ਦਾ ਇੱਕ ਜੋਟਾ, ਦੋ ਪੰਜ ਦਾ ਇੱਕ ਜੋਟਾ, ਫਿਰ ਦੋ ਦੂਏ ਦਾ ਇੱਕ ਜੋਟਾ। ਸਾਰੇ ਪੇਅਰਾਂ ਦੇ ਵਿੱਚ ਇੱਕ ਇੱਕ ਅੱਖਰ ਆਪਣਾ ਬਾਹਰ ਆ ਜਾਊਗਾ। ਤਾਂ ਤੀਓ ਤੀਓ 9, 9 5 45, 45 ਦੂਣਾ 90। ਆ ਦੋ ਜ਼ੀਰੋ ਨੂੰ ਥੋੜ੍ਹੀ ਭੁੱਲਣਾ ਗਾ ਵੀ ਨਾਲ ਲਿਖ ਦਿਓ। ਤਾਂ ਇਹ ਆਪਣੇ ਕੋਲ ਕੀ ਆ ਗਿਆ? ਏਰੀਆ ਆ ਗਿਆ। ਤਾਂ 9000 ਸੈਂਟੀਮੀਟਰ ਦੀ 2 ਆਪਣਾ ਆ ਗਿਆ ਏਰੀਆ। ਲਗਭਗ 23 ਮਿੰਟ ਦੀ ਆਪਣੀ ਵੀਡੀਓ ਹੋ ਚੁੱਕੀ ਹੈ। ਹੁਣ ਇਹਦੇ ਵਿੱਚ ਇੱਕ ਸਵਾਲ ਹੈਗਾ ਜਾਂ ਵਾਲਾ, ਜਾਂ ਵਾਲਾ ਵੀ ਆਪਾਂ ਨਾਲ ਹੀ ਕਰ ਲੈਂਦੇ ਹਾਂ। Sides of rectangular park 80 metre ਤੇ 90 ਮੀਟਰ ਹੈ। ਉਹਦੇ ਵਿੱਚ ਸਮਾਲ ਟ੍ਰਾਇੰਗੂਲਰ ਏਰੀਆ ਲੈਣਾ ਹੈ, ਜਿਹਦੀ ਸਾਈਡ ਕਿੰਨੀ ਹੈ? 8, 10 ਤੇ 6। ਬਣਾਉਣਾ ਕਿੱਥੇ ਹੈ? Four corner of a park, ਚਾਰੇ ਖੂੰਜਿਆਂ ਤੇ। ਪਾਰਕ ਦੇ ਚਾਰ ਖੂੰਜੇ, ਚਾਰੇ ਖੂੰਜਿਆਂ ਤੇ ਕੀ ਬਣਾਉਣਾ? ਇੱਕ ਤਿਕੋਣਾ ਪਾਰਕ ਬਣਾਉਣਾ, ਜਿਹਦੇ ਵਿੱਚ ਕੀ ਲਾਉਣੇ ਨੇ? ਫੁੱਲ ਲਾਉਣੇ ਨੇ। ਤੇ ਜਿਹੜਾ ਬਿਨਾਂ ਤਿਕੋਣਾ ਪਾਰਕ ਬਚ ਗਿਆ, ਉਹਦੇ ਵਿੱਚ ਕੀ ਲਾਉਣਾਗਾ? ਘਾਹ ਲਾਉਣਾ। ਪੰਜਾਬੀ 'ਚ ਉਰੇ ਆਪਣੇ ਕੋਲ ਰਕਮ ਹੈਗੀ, ਆਪਾਂ ਪੰਜਾਬੀ 'ਚ ਦੇਖ ਲੈਂਦੇ ਹਾਂ, ਸਮਝ ਲੱਗ ਜੂ। ਤਾਂ ਜਿਹੜੇ ਛੋਟੇ ਤਿਕੋਣੇ ਖੇਤਰ ਨੇ, ਉਹਦਾ ਆਪਾਂ ਨੂੰ ਦਿੱਤੀ ਵੀ ਹੈ ਡਿਮੈਂਸ਼ਨ 8 ਮੀਟਰ, 10 ਮੀਟਰ ਤੇ 6 ਮੀਟਰ। ਇਹਨਾਂ ਨੇ ਪੁੱਛਿਆ ਵੀ ਪਹਿਲੇ ਦੇ ਵਿੱਚ ਇਹੀ ਹੈ, ਤਿਕੋਣੇ ਭਾਗ ਦਾ ਅਰਧ ਪਰਿਮਾਪ ਕੀ ਹੈ? ਅਰਧ ਪਰਿਮਾਪ ਮਤਲਬ ਐਸ, 8 ਜੋੜ 10 ਜੋੜ 6 ਬਟੇ 2। 8 ਤੇ 10 18 ਤੇ 6 24 ਬਟੇ 2, ਤਾਂ ਬਰਾਬਰ ਕਿੰਨਾ ਕਿ 12, ਸਾਹਮਣੇ ਲਿਖਣਾ 12 ਮੀਟਰ। ਤਾਂ ਆਪਣੇ ਕੋਲ ਐਸ ਉਰੇ ਸਿੱਧੇ ਨਿਕਲਿਆ 12 ਮੀਟਰ, ਠੀਕ ਹੈ? ਐਸ ਧਿਆਨ ਚ ਹੈ, ਨੋਟ ਕਰ ਲਿਆ। ਚੱਲੀਏ ਅੱਗੇ। ਲਓ ਜੀ, ਫੁੱਲਾਂ ਵਾਲੇ ਪੌਦਿਆਂ ਨੂੰ ਉਗਾਉਣ ਲਈ ਵਰਤਿਆ ਜਾਣ ਵਾਲਾ ਖੇਤਰਫਲ। ਫੁੱਲਾਂ ਵਾਲਾ ਖੇਤਰਫਲ ਪੁੱਛਿਆ, ਧਿਆਨ ਰੱਖਣਾ, ਫੁੱਲਾਂ ਵਾਲਾ ਖੇਤਰਫਲ ਕਿਹੜਾ ਗਾ? ਜਿੱਥੇ ਚਾਰ ਕੋਨੇ ਨੇ। ਤਾਂ ਆਪਾਂ ਇੱਕ ਕੋਨੇ ਦਾ ਕੱਢ ਲਾਂਗੇ, ਬਾਕੀ ਸਾਰਾ ਨਿਕਲ ਆਊਗਾ। ਇੱਕ ਕੋਨੇ ਦਾ ਖੇਤਰਫਲ ਕੀ ਹੁੰਦਾ? ਫਾਰਮੂਲਾ ਐਸ, ਐਸ ਘਟਾਓ ਏ, ਐਸ ਘਟਾਓ ਬੀ, ਐਸ ਘਟਾਓ ਸੀ। ਤਾਂ ਐਸ ਆਪਾਂ ਹੁਣੀ ਕੱਢਿਆ ਸੀ, ਕਿੰਨਾ ਸੀ? 12।
ਪਿਛਲੇ ਸਵਾਲ 'ਚ ਮੈਂ ਲਿਖਿਆ ਨਹੀਂ ਸੀ, 12 ਘਟਾਓ A ਮਤਲਬ ਪਹਿਲੀ ਭੁਜਾ, 12 ਘਟਾਓ B ਮਤਲਬ ਦੂਜੀ ਭੁਜਾ। ਕਈ ਵਾਰੀ ਕੋਈ ਬੱਚਾ ਨਾਰਾਜ਼ ਹੋ ਜਾਂਦਾ, ਕਹਿੰਦਾ ਵੀ ਸਰ ਨੇ ਲਿਖਿਆ ਨਹੀਂ। ਲਿਖਤਾ ਬੇਟਾ, ਕੋਈ ਨਹੀਂ। 12, 12 ਚੋਂ 8 ਕੱਢੀਏ 4, 10 ਕੱਢੀਏ 2, 6 ਕੱਢੀਏ 6। ਤਾਂ 12 ਕੀ ਹੁੰਦਾ? 2 ਦੂਣੀ 4, 4 ਤੀਏ 12। 4 ਕੀ ਹੁੰਦਾ? 2 ਦੂਣੀ 4, ਠੀਕ ਹੈ। ਆ 2 ਕੀ ਹੈ? 2 ਦਾ 2 ਹੀ ਰਹਿ ਜੂ। 6 ਕੀ ਹੈ? 2 ਤੀਏ 6। ਹੁਣ ਬੇਟਾ 2 2 ਦੇ ਜੋਟੇ ਬਣਾਉਂਦੇ ਜਾਓ, ਇੱਕ ਇੱਕ ਲਿਖ ਦਿਓ, ਫਿਰ 2 ਦੂਏ, ਫਿਰ 2 ਦੂਏ, ਫਿਰ ਇੱਕ 2 ਤੀਏ ਬਚ ਗਈ, ਇੱਕ ਆਹ ਤੀਆ ਪਿਆ, ਇੱਕ ਆਹ ਤੀਆ ਪਿਆ ਤੀਆ। ਤਾਂ 2 ਦੂਣੀ 4, 4 ਦੂਣੀ 8, 8 ਤੀਆ 24। ਤਾਂ ਇੱਕ ਕੋਨੇ ਦਾ ਖੇਤਰਫਲ ਕਿੰਨਾ ਆ ਗਿਆ? 24। ਇਹਨਾਂ ਨੇ ਪੁੱਛਿਆ ਕਿੰਨਾ ਦਾ? ਫੁੱਲਾਂ ਵਾਲਾ ਏਰੀਆ, ਫੁੱਲਾਂ ਵਾਲਾ ਏਰੀਆ, ਏਰੀਆ ਮਤਲਬ ਖੇਤਰਫਲ। ਤਾਂ ਕਿੰਨੇ ਕੋਨੇ ਆ ਬੇਟਾ? 4 ਹੈ। 24 ਗੁਣਾ 4, ਤਾਂ 24 ਚੌਕਾ ਕਿੰਨਾ ਹੁੰਦਾ? 96 ਮੀਟਰ ਦੀ 2। ਤਾਂ 24 ਚੌਕਾ ਕਿੰਨਾ ਕਰ ਦੇਣਾ? 96 ਮੀਟਰ ਦੀ 2। ਇਸ ਤੋਂ ਬਾਅਦ ਵਾਲਾ ਆਪਾਂ ਜਿਹੜਾ ਭਾਗ ਹੈ, ਕਿਉਂਕਿ ਆਲਰੇਡੀ ਆਪਣੀ ਬੇਟਾ ਜਿਹੜੀ ਵੀਡੀਓ ਹੈ 26-27 ਮਿੰਟ ਦੀ ਹੋ ਗਈ, ਠੀਕ ਹੈ। ਸਬਸਕ੍ਰਾਈਬ ਕਰਕੇ ਰੱਖਿਓ, ਨਾਲ ਦੀ ਨਾਲ ਹੀ ਆਪਾਂ ਦੂਜਾ ਵੀ ਪਾ ਦਾਂਗੇ ਜਿਹੜਾ ਦਾ ਥਰਡ ਪਾਰਟ ਬਚ ਗਿਆ। Thank you ਬੇਟਾ।